ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ। ਗੱਲ ਕਰਨੀ ਹੈ ਨਵੇਂ ਕੇਅਰ ਗਿਵਰ ਪ੍ਰੋਗਰਾਮ ਦੀ। ਇਸ ਪ੍ਰੋਗਰਾਮ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਏਜੰਟ ਇਸ ਖਾਸ ਕਰਕੇ ਕੇਅਰ ਗਿਵਰ ਨੂੰ ਲੈ ਕੇ ਏਜੰਟ ਇਸ ਤਰੀਕੇ ਨਾਲ ਪ੍ਰਮੋਟ ਕਰ ਰਹੇ ਨੇ, ਉਹਨਾਂ ਨੇ ਆਪਣਾ ਇੱਕ ਮਾਰਕੀਟਿੰਗ ਹਥਿਆਰ ਇਸ ਨੂੰ ਬਣਾ ਲਿਆ ਹੈ। ਗਲਤ information ਬਹੁਤ ਤਰੀਕੇ ਦੇ ਨਾਲ ਡਿਲੀਵਰਡ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲੇ ਇਸ ਦਾ ਫੁੱਲ ਐਲੀਜੀਬਿਲਿਟੀ ਕ੍ਰਾਈਟੇਰੀਆ ਨਹੀਂ ਸਾਹਮਣੇ ਆਇਆ, ਪਰ ਜਿਸ ਤਰੀਕੇ ਦੇ ਨਾਲ ਇਹਨੂੰ ਪ੍ਰਚਾਰਿਆ ਜਾ ਰਿਹਾ ਹੈ ਜਾਂ ਜਦੋਂ ਕੋਈ ਅਪਾਇੰਟਮੈਂਟ ਬੁੱਕ ਕਰਕੇ ਕਾਲ ਕਰ ਰਿਹਾ ਕਿਸੇ ਏਜੰਟ ਨੂੰ, ਤਾਂ ਉਹ ਏਜੰਟ ਜਿਸ ਤਰੀਕੇ ਨਾਲ information ਦੇ ਰਿਹਾ ਹੈ ਉਹ ਬੇਹੱਦ ਗਲਤ information ਹੈ। ਉਹ ਸਿਰਫ ਇੱਕ ਮਾਰਕੀਟਿੰਗ ਹਥਕੰਡਾ ਜਾਂ ਏਜੰਡਾ ਹੈ, ਉਹਦੇ ਉੱਤੇ ਤੁਸੀਂ ਯਕੀਨ ਨਹੀਂ ਕਰਨਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਆਪਾਂ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਨਵਾਂ ਕੇਅਰ ਗਿਵਰ ਪ੍ਰੋਗਰਾਮ ਲਾਂਚ ਹੋਣ ਜਾ ਰਿਹਾ ਹੈ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ। ਉਸ ਤੋਂ ਪਹਿਲਾਂ ਹੀ ਏਜੰਟਾਂ ਨੇ ਇਸ ਪ੍ਰੋਗਰਾਮ ਨੂੰ ਲੈ ਕੇ ਇੰਨੀ ਹਾਈਪ ਕ੍ਰੀਏਟ ਕਰਤੀ ਹੈ ਕਿ ਭਈ ਹਰ ਇੱਕ ਇੰਡੀਵਿਜੂਅਲ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਹੈਗਾ ਹੈ। ਉਹਨੇ ਕੀ ਐਜੂਕੇਸ਼ਨ ਕੀਤੀ ਹੈ ਮੈਟਰ ਨਹੀਂ ਕਰ ਰਿਹਾ, ਉਹਨੇ IELTS ਕੀਤੀ ਨਹੀਂ ਕੀਤੀ ਮੈਟਰ ਨਹੀਂ ਕਰ ਰਿਹਾ। ਉਹਦਾ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਹ ਮੋਟਾ-ਮੋਟੀ ਜੋ ਸਾਹਮਣੇ ਆਇਆ, ਉਹਦੇ ਵਿੱਚ ਸਿਰਫ ਤਿੰਨ ਚਾਰ ਚੀਜ਼ਾਂ ਹੀ ਸਾਹਮਣੇ ਆਈਆਂ ਕਿ ਭਈ ਇਹਦੇ ਵਿੱਚ C L B level ਚਾਰ ਦੀ ਰਿਕੁਆਇਰਮੈਂਟ ਹੈ, ਕੈਨੇਡਾ ਦੇ ਹਾਈ ਸਕੂਲ ਦੇ ਇਕੁਇਵਲੈਂਟ ਜਿਹੜਾ ਉਹ ਤੁਹਾਡਾ ਐਜੂਕੇਸ਼ਨ ਹੋਣਾ ਚਾਹੀਦਾ ਹੈ, ਰਿਲੀਵੈਂਟ ਫੀਲਡ ਦੇ ਵਿੱਚ ਤੁਹਾਡਾ Experience ਹੋਣਾ ਚਾਹੀਦਾ ਹੈ। ਹੁਣ ਇਹ ਮੋਟਾ-ਮੋਟੀ ਜਿਹੜਾ ਉਹ ਕ੍ਰਾਈਟੇਰੀਆ ਸਾਹਮਣੇ ਆਇਆ ਹੈ, ਬਟ ਇਸ ਨੂੰ ਲੈ ਕੇ ਜਦੋਂ ਕੋਈ ਕਾਲ ਕਰਦਾ ਹੈ ਕਿਸੇ ਏਜੰਟ ਨੂੰ, ਕਿਉਂਕਿ ਮੇਰੇ ਕੋਲ ਇੱਕ ਅੱਧੀ ਨਹੀਂ ਬਹੁਤ ਕਾਲਸ ਇਹਨਾਂ ਸੇਮ ਟੌਪਿਕਸ ਤੇ ਪਿਛਲੇ ਕੁਝ ਦਿਨਾਂ ਤੋਂ ਆ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਕਈ ਏਜੰਟ ਇਹਨੂੰ ਇਦਾਂ ਪ੍ਰਚਾਰ ਰਹੇ ਨੇ ਕਿ ਭਈ ਤੁਸੀਂ ਕੁਝ ਵੀ ਕੀਤਾ ਹੈ ਕੋਈ ਪ੍ਰੋਬਲਮ ਨਹੀਂ, ਤੁਹਾਡਾ Visitor Visa ਲੱਗਾ ਸੀ, ਤੁਹਾਡਾ ਵਰਕ ਪਰਮਿਟ ਲੱਗਾ ਸੀ, ਤੁਹਾਡਾ ਕੋਈ ਵੀ ਫਾਈਲ ਤੁਸੀਂ ਪਹਿਲਾਂ ਲਗਾਈ ਸੀਗੀ ਜਾਂ ਤੁਸੀਂ ਇੱਥੋਂ Visitor Visa ਤੇ ਕੈਨੇਡਾ ਗਏ ਹੋ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਸਾਰੇ ਐਲੀਜੀਬਲ ਹੋ ਇਸ ਕੋਰਸ ਵਾਸਤੇ, ਇਸ ਕਹਿ ਸਕਦੇ ਆ ਕਿ ਪ੍ਰੋਗਰਾਮ ਵਾਸਤੇ। ਇੱਕ ਚੀਜ਼ ਸਮਝੋ, ਦੋ ਹਜ਼ਾਰ ਚੌਵੀ, ਪੱਚੀ ਤੇ ਛੱਬੀ ਦਾ ਜਿਹੜਾ ਪਲਾਨ ਰਿਵੀਲ ਕੀਤਾ ਕੈਨੇਡਾ ਨੇ, ਉਹਦੇ ਵਿੱਚ ਚੌਵੀ ਤੇ ਚਲੋ ਲੰਘ ਗਿਆ, ਪੱਚੀ ਛੱਬੀ ਦੇ ਵਿੱਚ ਇਹਨਾਂ ਨੇ ਜਿਹੜੀ ਪੀਆਰ ਦੇਣੀ ਹੈ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਇਹ ਚ ਲੈਂਡਡ ਪੀਆਰ ਹੈ, ਉਹ ਪੀਆਰ ਦਾ ਜਿਹੜਾ ਅੰਕੜਾ ਰੱਖਿਆ ਉਹ ਰੱਖਿਆ ਸਿਰਫ ਪੰਦਰਾਂ ਹਜ਼ਾਰ। ਤੇ ਹੁਣ ਪੰਦਰਾਂ ਹਜ਼ਾਰ ਲੋਕਾਂ ਨੂੰ ਜੇਕਰ ਪੀਆਰ ਦੇਣੀ ਹੈ ਤਾਂ ਜਿਹੜੇ ਐਪਲੀਕੇਸ਼ਨ ਅਪਰੂਵ ਹੋਣਗੇ ਉਹ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਨਹੀਂ ਹੋਣਗੇ, ਕਿਉਂਕਿ ਸਾਰੇ ਨੇ ਤੇ ਪੀਆਰ ਹੋ ਜਾਣਾ ਇਹਦੇ ਵਿੱਚ, ਭਾਵੇਂ ਉਹ ਕਿਤੋਂ ਵੀ ਅਪਲਾਈ ਕਰ ਰਹੇ ਨੇ, ਜਦੋਂ ਕੈਨੇਡਾ ਲੈਂਡ ਕੀਤੇ ਪੋਰਟ ਆਫ ਐਂਟਰੀ ਤੇ ਉਹਨਾਂ ਨੂੰ ਪੀਆਰ ਮਿਲ ਜਾਣੀ ਹੈਗੀ ਆ।
ਹੁਣ ਜੇਕਰ ਇੱਕ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾਉਣਾ, ਜੇਕਰ ਬਾਈ ਦਾ ਵੇ ਕੋਈ A ਬੰਦਾ ਹੈ ਤੇ ਇੱਕ B ਬੰਦਾ ਹੈ, ਯਾਨੀ A applicant ਹੈ ਤੇ B applicant ਹੈ। ਹੁਣ A applicant ਜਿਹੜਾ ਕਿ ਕੋਰਸ ਬਕਾਇਦਾ ਤੌਰ ਤੇ ਇਸ ਫੀਲਡ ਦੇ ਵਿੱਚ ਕੀਤਾ ਉਹਨੇ, ਉਸ ਤੋਂ ਇਲਾਵਾ Experience ਰਿਲੀਵੈਂਟ ਫੀਲਡ ਦੇ ਵਿੱਚ ਹੈ, ਤੇ ਜਿਹੜਾ B applicant ਹੈ ਉਹਦੇ ਕੋਲ ਕੋਈ Experience ਨਹੀਂ ਹੈਗਾ ਤੇ ਉਹਨੇ ਉਹਦੇ ਕੋਲ ਕੋਈ ਵੀ ਇਹਦੀ ਇਹਦਾ ਐਜੂਕੇਸ਼ਨ ਨਹੀਂ ਹੈਗਾ। ਹੁਣ ਜਿਹਦੇ ਕੋਲ ਕੋਈ Experience ਨਹੀਂ, ਕੋਈ ਐਜੂਕੇਸ਼ਨ ਨਹੀਂ ਹੈਗਾ, ਉਹਨੂੰ ਤੁਸੀਂ ਇੱਕ ਤਰੀਕੇ ਨਾਲ ਹੀ ਸਿਰਫ ਉੱਥੇ ਦਿਖਾ ਸਕਦੇ ਹੋ ਫੇਕ ਬਣਾ ਕੇ। ਇੱਕ ਗੱਲ ਸਮਝੋ, ਜੇ ਤੁਸੀਂ ਇੱਕ ਬੰਦੇ ਦਾ ਫੇਕ ਬਣਾਉਂਦੇ ਹੋ, ਇੱਕ ਬੰਦੇ ਦਾ ਜਿਹੜਾ ਜੈਨੂਅਨ Experience ਹੈ, ਦੋਵਾਂ ਦੇ ਵਿੱਚ ਡਿਫਰੈਂਸ ਮੈਂ ਤੁਹਾਨੂੰ ਦੱਸ ਦਿੰਦਾ। ਮੰਨ ਲਿਆ ਜਿਹੜਾ B applicant ਹੈ, ਜਿਹਨੇ ਕੈਨੇਡਾ ਦੇ ਲਈ Visitor Visa ਅਪਲਾਈ ਕੀਤਾ ਜਾਂ ਉੱਥੇ Visitor Visa ਤੇ ਗਿਆ ਹੋਇਆ, ਉਹਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਦਿਖਾਇਆ ਜੀ ਉਹ ਇੱਥੇ ਇੱਕ ਬਿਜ਼ਨਸਮੈਨ ਸੀਗਾ ਜਾਂ ਇੱਥੇ ਉਹ ਫਲਾਨੀ ਐਕਸ ਵਾਈ ਜ਼ੈਡ ਜੌਬ ਕਰਦਾ ਸੀਗਾ, ਉਸ ਫੀਲਡ ਦਾ ਉਹਨੂੰ Experience ਆ, ਤਾਂ ਉਹਦਾ Experience ਤੁਸੀਂ ਬਦਲ ਕਿਵੇਂ ਸਕਦੇ ਹੋ? ਇਹ ਕੋਈ ਇਦਾਂ ਦਾ ਪ੍ਰੋਗਰਾਮ ਤੇ ਹੈ ਨਹੀਂ ਜਿਹੜਾ ਕਹਿ ਸਕਦਾ ਕਿ ਆਪਾਂ ਅਸਾਈਲਮ ਅਪਲਾਈ ਕਰ ਰਹੇ ਹਾਂ ਕਿ ਭਈ ਅਸੀਂ ਕਿਸੇ ਤਰੀਕੇ ਨਾਲ ਇੱਥੇ ਪਹੁੰਚਣਾ ਸੀਗਾ, ਕੈਨੇਡਾ ਲੈਂਡ ਹੋਣਾ ਸੀਗਾ, ਸਾਨੂੰ ਆਪਣੀ ਕੰਟਰੀ ਤੋਂ ਖਤਰਾ ਸੀਗਾ, ਇਸ ਕਰਕੇ ਅਸੀਂ ਇੱਧਰ ਲੈਂਡ ਹੋ ਗਏ ਝੂਠ ਸੱਚ ਮਾਰ ਕੇ, ਤੇ ਹੁਣ ਜੀ ਸਾਨੂੰ ਕਹਿ ਸਕਦੇ ਹਾਂ ਕਿ ਕੰਪਨਸੇਟ ਕੀਤਾ ਜਾਵੇ ਜਾਂ ਕਹਿ ਸਕਦੇ ਅਸਾਈਲਮ ਦਿੱਤਾ ਜਾਵੇ। ਇੱਥੇ ਤੁਹਾਡੀ ਜਦੋਂ ਪੁਰਾਣੀ ਐਪਲੀਕੇਸ਼ਨ ਦੀ ਅਸੈਸਮੈਂਟ ਹੋਏਗੀ, ਨਵੀਂ ਐਪਲੀਕੇਸ਼ਨ ਦੇ ਵਿੱਚ ਡਿਫਰੈਂਟ ਚੀਜ਼ਾਂ ਹੋਣਗੀਆਂ, ਤਾਂ ਭਾਈ ਮਿਸਪ੍ਰੈਜੈਂਟੇਸ਼ਨ ਦੇ ਮਾਮਲੇ ਦੇ ਵਿੱਚ ਤੁਹਾਨੂੰ ਤਾਂ ਬੈਨ ਕਰਕੇ ਰੱਖ ਦੇਣਗੇ। ਇਹ ਗੱਲ ਤੁਸੀਂ ਸਮਝਣੀ ਹੈ। ਭਾਵੇਂ ਕੋਈ ਸਟੂਡੈਂਟ Visa ਤੇ ਗਿਆ ਹੈ, ਉੱਥੇ ਕੰਮ ਕਰ ਰਿਹਾ, ਹੁਣ ਕੋਈ ਬੰਦਾ ਸਿਨ ਨੰਬਰ ਤੇ ਕੰਮ ਕਰ ਰਿਹਾ, ਇੱਕ ਗੱਲ ਸਮਝੋ, ਮੇਰੇ ਕੋਲ ਇੱਕ ਕਾਲ ਆਈ, ਉਹ ਸਿਨ ਨੰਬਰ ਦੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਨਾਲ ਹੀ ਉਹਨਾਂ ਦਾ ਕੋਈ ਹੈਗਾ ਹੈ ਜਿਹੜਾ ਕਹਿ ਸਕਦੇ ਰਿਲੇਟਿਵ ਹੈ ਤੇ ਉਹ ਉਹਨਾਂ ਨੂੰ ਸਪੋਰਟ ਕਰ ਸਕਦਾ ਹੈ। ਹੁਣ ਸਿਨ ਨੰਬਰ ਤੇ ਯਾਰ ਤੁਸੀਂ ਕੰਮ ਕਰ ਰਹੇ ਹੋ, ਸਟੂਡੈਂਟ ਹੋ, ਸਿਰਫ ਵੀਹ ਘੰਟੇ ਕੰਮ ਕਰ ਰਹੇ ਹੋ, ਵੀਹ ਘੰਟੇ ਸਿਨ ਨੰਬਰ ਤੇ ਕੰਮ ਹੋ ਗਿਆ। ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਾਡਾ ਕੋਈ ਵੀ ਉੱਥੇ ਰਿਲੇਟਿਵ ਆ, ਉਹ ਦਿਖਾ ਦੇਗਾ ਜੀ ਸਾਡੇ ਇੱਥੇ ਵੀ ਕੰਮ ਕਰਦਾ, ਕਿੱਦਾਂ ਦਿਖਾ ਦੇਗਾ? ਨਾ ਕੋਈ ਉਹਦਾ ਪੇਰੋਲ ਚੱਲ ਰਿਹਾ ਹੈ, ਨਾ ਕੁਛ ਨਾ ਕੁਛ, ਕਿੱਦਾਂ ਦਿਖਾ ਦੇਗਾ Experience? ਨਾਲੇ ਵੀਹ ਘੰਟੇ ਜਿਹੜਾ ਜਾਂ ਚੌਵੀ ਘੰਟੇ ਜਿਹੜਾ ਟਾਈਮ ਹੈ, ਉਹ ਸਿਨ ਨੰਬਰ ਤੁਸੀਂ ਉੱਧਰ ਦੇ ਰਹੇ ਹੋ ਤੇ ਫਿਰ ਇਲੀਗਲ ਕੰਮ ਕਰ ਰਹੇ ਹੋ। ਕੋਈ Visitor Visa ਤੇ ਗਿਆ, ਉਹ ਕਹਿ ਰਿਹਾ ਜੀ ਅਸੀਂ Visitor Visa ਤੇ ਗਏ ਸੀ, ਇੱਥੋਂ ਦਾ Experience ਦਿਖਾ ਦਈਏ, ਕਿਉਂਕਿ ਅਸੀਂ ਜਦੋਂ ਤੱਕ ਇੰਡੀਆ ਸੀ ਜੋ ਫਾਈਲ ਲਾਈ ਸੀ ਉਦੋਂ ਦਾ ਪਿਛਲਾ Experience ਉਹ ਦਿਖਾ ਦਿੰਦੇ, ਹੁਣ Experience ਇੱਥੇ ਦਿਖਾ ਦਿੰਦੇ ਜੀ ਅਸੀਂ ਕਿ ਇਹਦੀ ਟੇਕ ਕੇਅਰ ਕਰਨ ਦਾ। ਯਾਰ ਤੁਸੀਂ ਵੋਲੰਟਰੀ ਤੇ ਕਰ ਸਕਦੇ ਹੋ, ਚਲੋ ਕਰ ਰਹੇ ਹੋਗੇ, ਕਿਸੇ ਹੈਲਪ ਕਰ ਰਹੇ ਹੋਗੇ, ਪਰ ਕੋਈ ਲੌਜੀਕਲੀ ਥੋੜੀ ਕਰ ਰਹੇ ਹੋ, ਲੀਗਲ ਤੌਰ ਤੇ ਥੋੜੀ ਕਿਸੇ ਦੇ ਘਰੇ ਤੁਸੀਂ ਕੰਮ ਕਰ ਸਕਦੇ ਹੋ ਇੱਦਾਂ Visitor Visa ਤੇ ਜਾ ਕੇ। ਸੋ ਇਹ ਸਾਰੀਆਂ ਉਹ ਚੀਜ਼ਾਂ ਨੇ ਜੋ ਹਵਾ ਹਵਾਈ ਨੇ, ਜੋ ਸ਼ਾਇਦ ਪ੍ਰਮੋਸ਼ਨ ਵਾਸਤੇ ਬਹੁਤ ਚੰਗੀਆਂ ਲੱਗਦੀਆਂ ਨੇ ਜਾਂ ਫਿਰ ਤੁਹਾਨੂੰ ਦੋ ਸੈਕਿੰਡ ਲਈ ਖੁਸ਼ ਕਰਨ ਵਾਸਤੇ ਚੰਗੀਆਂ ਲੱਗਦੀਆਂ ਨੇ, ਪਰ ਐਕਚੁਅਲ ਦੇ ਵਿੱਚ ਸਮਝੋ ਯਾਰ, ਜਿਹੜੇ ਪੰਦਰਾਂ ਹਜ਼ਾਰ ਐਪਲੀਕੈਂਟ ਅਪਰੂਵ ਹੋਣੇ ਆ, ਉਹ ਐਪਲੀਕੈਂਟ ਪ੍ਰੋਪਰ ਚੈੱਕ ਕਰਕੇ ਉਹਨਾਂ ਨੇ ਕਰਨੇ ਹੈਗੇ ਆ, ਕਿਉਂਕਿ ਉਹਨਾਂ ਨੇ ਦੇਣੀ ਆ ਪੀਆਰ। ਉਹ ਕੇਸ ਨਹੀਂ ਹੈਗਾ ਕਿ Visitor Visa ਦੀ ਫਾਈਲ ਹੈ, ਉੱਤੇ ਚੱਕੀ ਬੈਂਕ ਸਟੇਟਮੈਂਟ ਐਡਿਟ ਕੀਤੀ, ਚੱਕੇ ਫੰਡ ਐਡਿਟ ਕੀਤੇ, ਚੱਕੋ ਜੀ ਫੇਕ Experience ਲਾਇਆ। ਇੱਥੇ ਤੁਹਾਡੀ ਚੀਜ਼ਾਂ ਕ੍ਰਾਸ ਚੈੱਕ ਹੋ ਸਕਦੀਆਂ ਨੇ, ਸਿਆਣੇ ਬਣੋ। ਜਿਹਦੇ ਵਿੱਚ ਤੁਸੀਂ ਐਲੀਜੀਬਲ ਹੋ। ਹੁਣ ਇੱਕ ਪ੍ਰੋਗਰਾਮ ਆ ਗਿਆ, ਜੇ ਸੌਖੀ ਪੀਆਰ ਹੈ ਤੇ ਇਹ ਥੋੜੀ ਹੈਗਾ ਕਿ ਘੋੜ ਚਾਲ ਚਲੋ ਜੀ ਇੱਕੇ ਪ੍ਰੋਗਰਾਮ ਦੇ ਮਗਰ ਤੁਰ ਪੋ। ਮੈਂ ਨਾ ਤੁਰੋ, ਜਿਹੜਾ ਐਲੀਜੀਬਲ ਹੈ ਉਹਨੂੰ ਸੌ ਪਰਸੈਂਟ ਅਪਲਾਈ ਕਰਨਾ ਚਾਹੀਦਾ, ਬਹੁਤ ਚੰਗਾ ਪ੍ਰੋਗਰਾਮ ਹੈ। ਪਰ ਜਿਹੜਾ ਉਹਦੇ ਲਈ ਐਲੀਜੀਬਲ ਨਹੀਂ ਹੈਗਾ, ਉਹ ਕਿਉਂ ਗੋਡੇ ਘਸਾਈ ਜਾ ਰਿਹਾ, ਉਹ ਬਿਨਾਂ ਮਤਲਬ ਦੀਆਂ ਕਿਉਂ ਗੱਲਾਂ ਕਰੀ ਜਾ ਰਿਹਾ? ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿੰਨੀਆਂ ਕਾਲਸ ਆ ਰਹੀਆਂ ਨੇ, ਉਹਨਾਂ ਦੇ ਵਿੱਚ ਮਤਲਬ ਸੌ ਚੋਂ ਜੇ ਆਪਾਂ ਇੱਕ ਐਵਰੇਜ ਕੱਢਣੀ ਹੋ, ਜੇ ਦਸ ਕਾਲਸ ਆਉਂਦੀਆਂ ਨੇ, ਉਹ ਚੋਂ ਸੱਤ ਕਾਲ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਕੋਲ ਕੋਈ ਰਿਲੀਵੈਂਟ Experience ਨਹੀਂ ਹੈਗਾ, ਕਿਤੇ ਉਹ ਐਕਸਟੈਂਡ ਨਹੀਂ ਕਰਦੇ। ਤੇ ਕਈ ਇਦਾਂ ਦੇ ਜਿਹੜੇ Visitor Visa ਅਪਰੂਵ ਕਰਾਈ ਬੈਠੇ ਆ, ਉੱਥੇ ਪਹੁੰਚੇ ਹੋਏ Visitor Visa ਤੇ, ਕਈ ਉਹ ਸਟੂਡੈਂਟ Visa ਤੇ ਉਹ ਕਹੀ ਜਾ ਰਹੇ। ਦੇਖੋ ਜੀ, ਤੁਹਾਨੂੰ ਏਜੰਟ ਕੋਈ ਫਲਾਨਾ ਏਜੰਟ ਕਹਿ ਰਿਹਾ ਸੀ। ਹੁਣ ਦੇਖੋ, ਇੱਕ ਚੀਜ਼ ਹੋਰ ਏਜੰਟ ਕਹਿ ਰਹੇ ਨੇ, ਇਹ ਵੀ ਗੱਲ ਸੁਣਿਓ ਧਿਆਨ ਨਾਲ। ਏਜੰਟ ਇੱਕ ਗੱਲ ਹੋਰ ਇਹ ਕਹਿ ਰਹੇ ਨੇ ਕਿ ਭਈ ਇਹ ਪ੍ਰੋਗਰਾਮ ਜਿਹੜਾ ਹੈ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਵੇਗਾ ਤੇ ਇੱਕ ਅੱਧੇ ਮਹੀਨੇ ਤੱਕ ਇਹ ਬੰਦ ਹੋ ਜਾਏਗਾ। ਲਓ ਜੀ, ਇੱਕ ਅੱਧੇ ਮਹੀਨੇ ਤੱਕ ਕਿੱਦਾਂ ਬੰਦ ਹੋ ਜਾਏਗਾ? ਜੇਕਰ ਡੈਡਲਾਈਨ ਕੋਈ ਉਹਨਾਂ ਨੇ ਦਿੱਤੀ ਹੁੰਦੀ ਤਾਂ ਆਪਾਂ ਗੱਲ ਕਰਦੇ। ਉਹਨਾਂ ਨੇ ਜਦੋਂ Immigration ਪਲਾਨ ਹੀ ਆਪਣਾ ਪਾਇਲਟ ਪ੍ਰੋਗਰਾਮ ਰੱਖਿਆ ਹੀ, ਉਹਨਾਂ ਨੇ ਦੋ ਸਾਲ ਦਾ ਪਲਾਨ ਦਿੱਤਾ ਕਿ ਭਈ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਪੰਦਰਾਂ ਹਜ਼ਾਰ ਬੰਦਾ ਲਵਾਂਗੇ, ਤਾਂ ਫਿਰ ਉਹ ਦੋ ਹਜ਼ਾਰ ਛੱਬੀ ਤੱਕ ਤੇ ਬੰਦ ਹੀ ਨਹੀਂ ਹੋਣਾ। ਫਿਰ ਤੁਸੀਂ ਕਿਉਂ ਇੰਨੇ ਕਾਹਲੇ ਪਏ ਹੋ? ਇੱਕ ਗੱਲ ਮੇਰੀ ਸਮਝੋ ਧਿਆਨ ਦੇ ਨਾਲ। ਦੂਜੀ ਗੱਲ, ਜੇ ਤੁਸੀਂ ਇਸ ਪ੍ਰੋਗਰਾਮ ਦੇ ਅੰਡਰ ਫਾਈਲ ਕਰਨੀ ਹੈ, ਸਿਆਣੇ ਬਣੋ, ਉੱਦਾਂ ਫਾਈਲਿੰਗ ਕਰੋ ਜੇਕਰ ਤੁਹਾ ਤੁਸੀਂ ਇਹਦੇ ਲਈ ਐਲੀਜੀਬਲ ਹੋ। ਜੇ ਨਹੀਂ ਐਲੀਜੀਬਲ ਹੈਗੇ ਤੇ ਬਕਾਇਦਾ ਤੌਰ ਤੇ ਤੁਸੀਂ ਕਿਸੇ ਚੰਗੇ ਬੰਦੇ ਦੀ ਸਲਾਹ ਲਓ ਕਿ ਭਈ ਕਿਹੜੇ ਪਾਥ ਤੇ ਚੱਲੀਏ ਅਸੀਂ, ਕਿੱਦਾਂ ਅਸੀਂ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਹੋ ਸਕਦੇ ਹਾਂ। ਜੇ ਤੁਹਾਨੂੰ ਕੋਈ ਸਹੀ ਗਾਈਡ ਕਰਦਾ ਹੈ ਤਾਂ ਵਧੀਆ ਗੱਲ ਹੈ, ਤੁਸੀਂ ਉਹਨੂੰ ਫੋਲੋ ਕਰੋ। ਜੇ ਐਦਾਂ ਕੋਈ ਪ੍ਰਮੋਟ ਕਰ ਰਿਹਾ ਕਿ ਭਈ ਇਹ ਬੰਦ ਹੋ ਚੱਲਿਆ ਜੇ, ਜਲਦੀ ਲਾ ਲਓ ਜੀ, ਇੱਦਾਂ ਕਰ ਲਓ ਜੀ, ਉੱਦਾਂ ਕਰ ਲਓ, ਮਾਰ ਧਾੜ ਵਾਲਾ ਸਿਸਟਮ ਨਹੀਂ ਹੈਗਾ ਜੀ। ਉਮੀਦ ਕਰਦਾ ਕਿ ਵਲੌਗ ਪਸੰਦ ਆਇਆ ਹੋਵੇਗਾ। ਫਿਰ ਵੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਕੇ ਗੱਲ ਕਰਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਹ ਸਰਕੂਲੇਟ ਕਰਿਓ, ਕਿਉਂਕਿ ਇਸ ਟੌਪਿਕ ਨੂੰ ਲੈ ਕੇ ਬਹੁਤ ਵੱਡੀ ਬਹਿਸ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਛਿੜੀ ਹੈ ਤੇ ਬਹੁਤ ਗਲਤ ਢੰਗ ਦੇ ਨਾਲ ਕਈ ਜਿਹੜੇ ਆ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੂੰ ਐਸਓਪੀ ਹੈਲਪ ਚਾਹੀਦੀ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨੀ ਹੈ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣੀ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।